ਬਈ ਆ ਜੈਕਟ ਚੈੱਕ ਕਰੋ।
ਕੀ ਦੱਸਾਂ, ਇੱਥੇ ਹੀ ਕਨਸਰਟ ਤੇ ਲੈ ਕੇ ਗਿਆ ਏਪੀ ਢਿੱਲੋਂ। ਹੋਰ ਕਿਹੜਾ ਕਰਨ ਭਰਾ। ਆ ਕਿੰਨੇ ਦੇ?
कितने का है? ऊपर वाले पाँच सौ रुपए के हैं, नीचे तीन सौ के हैं।
ਓਕੇ। ਕਹਿੰਦੇ ਵੱਡੇ ਵੱਡੇ ਬ੍ਰਾਂਡ ਵੀ ਫੇਲ ਹੈ ਇੱਥੇ। ਕੱਢ ਲਿਆਂਦੀ ਤਿੰਨ ਸੌ ਰੁਪਏ ਦੀ, ਪਜਾਮਾ ਲਿਆਂਦਾ ਸੀ ਦੋ ਸੌ ਰੁਪਏ ਦਾ। ਜੀ ਡਰੈਸ ਦੇਖ ਰਹੇ ਆ, ਪੂਰੀ ਛੇ ਸੌ ਰੁਪਏ ਦੀ ਆਈ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to my YouTube channel guys. ਤੇ ਥੰਬਨੇਲ ਤੋਂ ਪਤਾ ਲੱਗ ਗਿਆ ਹੋਣਾ ਤੁਹਾਨੂੰ, ਬਾਕੀ ਚੱਲੇ ਆ ਆਪਾਂ ਲੰਡੇ। ਲੰਡੇ ਕਹਿੰਦੇ ਕੱਪੜੇ ਕਹਿੰਦੇ ਜਿਹੜੇ ਲਿਆਣੇ ਆਪਾਂ। ਸ਼ੁਰੂਆਤਾਂ ਤੇ ਚਲੋ ਲੰਡੇ ਤੋਂ ਹੀ ਕੀਤੀਆਂ ਆਪਾਂ, ਦਸ ਬਾਰਾਂ ਸਾਲ ਪਹਿਲਾਂ ਲੰਡੇ ਤੋਂ ਕੱਪੜੇ ਪਾ ਪਾ ਆਪਾਂ ਵੱਡੇ ਹੋਏ ਆ। ਤੇ ਤੁਹਾਨੂੰ ਮੈਂ ਵਲੋਗ ਬਣਾਉਣ ਦਾ ਰੀਜ਼ਨ ਇਹੀ ਸੀਗਾ ਕਿ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜਿਹੜੇ ਮਾਤੜ ਬੰਦੇ ਆ ਜਾਂ ਕੁਛ ਵੀ ਆਪਣੇ ਸ਼ੌਂਕ ਪੂਰਨਾ ਚਾਹੁੰਦੇ ਆ ਘੱਟ ਪੈਸੇ, ਮਤਲਬ ਦੋ ਸੌ ਦੋ ਸੌ ਤਿੰਨ ਤਿੰਨ ਸੌ ਦੀ ਜੈਕਟ ਮਿਲਦੀ ਹੈ ਜਿੱਥੋਂ, ਜਾਂ ਤੁਸੀਂ ਵਧੀਆ ਤਿਆਰ ਹੋ ਸਕਦੇ ਹੋ, ਉੱਥੇ ਲੈ ਕੇ ਚੱਲਣਾ ਆ। ਲੋਕੇਸ਼ਨ ਹੈਗੀ ਜਲੰਧਰ ਜੋਤੀ ਚੌਂਕ, ਜਿਹ ਕੋ ਮਰਜ਼ੀ ਪੁੱਛ ਲਓ। ਲੰਡੇ ਜਾਣਾ ਬਈ ਲੰਡੇ, ਤਾਂ ਲੰਡੇ ਤੁਹਾਨੂੰ ਦਿਖਾਣੇ ਆ, ਉੱਥੇ ਕੱਪੜੇ ਦਿਖਾਣੇ, ਘੈਂਟ ਘੈਂਟ ਕੱਪੜੇ ਦਿਖਾਣੇ ਆ ਤੇ ਕਿੰਨੇ 'ਚ ਕੱਪੜੇ ਆ ਜਾਣਗੇ ਤੇ ਉਹ ਦਿਖਾਣੇ ਆ, ਤੇ ਮਤਲਬ ਕਿੰਨੇ ਕੁ ਬਜਟ 'ਚ ਕੱਪੜੇ ਘੈਂਟ ਜੇ ਆ ਜਾਂਦੇ ਵੇ, ਉਹ ਤੁਹਾਨੂੰ ਵਲੋਗ 'ਚ ਦੇਖਣ ਦਾ ਮੌਕਾ ਮਿਲੇਗਾ। ਤੇ ਵਲੋਗ ਨਾਲ ਜੁੜੇ ਰਹੋ ਤੇ ਚੈਨਲ ਕਰ ਲਿਓ ਸਬਸਕ੍ਰਾਈਬ, ਨਵੇਂ ਜੁੜੇ। ਲਵ you so much ਜੀ। ਪਾਰਕਿੰਗ ਲਾਤੀ ਗੱਡੀ, ਮੈਂ ਕਿਹਾ ਹੁਣ ਮਾੜਾ ਜਿਹਾ ਸ਼ਾਪਿੰਗ ਕਰ ਲਈ। ਕਿਹੜਾ ਮਾਲ ਹੈ ਆਪਣਾ? ਕਿਹੜੇ ਮਾਲ?
ਲੰਡੇ ਮੋਲ।
ਲੰਡੇ ਮਾਲ।
ਹਾਂਜੀ।
ਹਾਂਜੀ, ਲੰਡਾ ਪਤਾ ਕਿਹਨੂੰ ਕਹਿੰਦੇ ਆ? ਆ ਜਿੱਦਾਂ ਸੇਲ ਲੱਗੀ ਵੀ ਨਾ, ਦੇਖੋ ਸੇਲ, ਇਹਨੂੰ ਲੰਡਾ ਕਹਿੰਦੇ, ਲੰਡਾ।
ਹਾਂ,
ਉਹ ਲੰਡਾ ਮਾਰਕੀਟ ਕੋਏ ਦਿਖਾ ਦੇ। ਹਾਂਜੀ, ਆ ਏ ਕਿ ਫੋਨ ਬਚਾ ਦੋ ਸੌ ਰੁਪਏ ਦੀ ਜਾ ਕੇ।
ਦੋ ਸੌ ਦੀ ਜੈਕਟ, ਦੋ ਸੌ।
ਭਾਈ
ਕਿਵੇਂ ਬਾਈ, ਠੀਕ ਹੋ?
ਮੈਂ
ਰੁਕ ਜਾ, ਰੁਕ ਜਾ।
ਮੈਨੂੰ ਆ ਭਾਈ ਇੱਕ ਇੱਕ ਪਿਕਚਰ ਭਾਈ ਯਾਰ, ਮੈਨੂੰ ਉਹੀ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਯਾਰ ਭਾਈ। ਇਹ ਪਊਗਾ YouTube ਤੇ ਪਊਗਾ ਯਾਰ
ਪਾਊਗਾ ਪਾਊਗਾ, YouTube ਤੇ ਪਾਊਗਾ। ਹਾਂਜੀ।
ਆਪਣੇ ਬ్రో ਭਾਜੀ।
ਤਿੰਨ ਸੌ ਰੁਪਏ ਆ, ਤਿੰਨ ਸੌ ਰੁਪਏ ਬਸ। ਤਿੰਨ ਤਿੰਨ ਸੌ ਰੁਪਏ ਦੀ ਜੈਕਟ ਚੈੱਕ ਕਰੋ ਪਹਿਲਾਂ ਤੁਸੀਂ, ਗੱਲਬਾਤ ਚੈੱਕ ਕਰੋ,
ਤਿੰਨ ਸੌ, ਤਿੰਨ ਸੌ।
ਭਾਜੀ ਇੱਕ ਫੋਟੋ ਹੋ ਦੇ
ਐਂਕਲ ਚੈੱਕ ਕਰੋ। ਆਹ ਮਹਿੰਗੀ ਦੇ ਦੇ ਛੇ ਸੌ। ਧੰਨਵਾਦ,
ਆ ਕਿੰਨੇ ਦੀ ਆ?
ਭਾਈ, ਬਹੁਤ ਸਿਰਾ ਲੱਗਦਾ ਹੈ, ਪੂਰੀ ਓਕੇ ਪਰਸਨੈਲਿਟੀ ਹੈ ਤੇਰੀ ਸੱਚ ਵਿੱਚ, ਪੂਰੀ ਓਕੇ ਸੱਚੀ।
ਧੰਨਵਾਦ, ਧੰਨਵਾਦ ਭਰਾ, ਧੰਨਵਾਦ ਭਰਾ, ਸਾਡੇ ਮਿਲੇ ਆ, ਪਛਾਣ ਲਿਆ। ਪਰ ਆਪਾਂ ਵਲੋਗ ਹੀ ਏਦਾਂ ਦਾ ਬਣਾ ਰਹੇ ਬਾਈ, ਲੰਡੇ ਦਾ ਵਲੋਗ ਬਣਾ ਰਹੇ ਆਪਾਂ।
ਓਕੇ ਓਕੇ ਓਕੇ
ਹਾਂਜੀ।
ਆਜੋ ਆਜੋ।
ਇਹ।
ਅਸੀਂ ਘੱਟ ਤੋਂ ਘੱਟ, ਜਿੰਨੇ ਵੀ ਘੱਟ ਤੋਂ ਘੱਟ ਮਿਲੇਗਾ ਉਹ ਉਹ ਸਮਾਨ ਲੈਣਾ ਤੇ ਜੱਚਦਾ ਕਿੰਨਾ ਆ ਉਹ ਦਿਖਾਣਾ ਤੁਹਾਨੂੰ ਬਸ। ਵਲੋਗ ਬਣਾਉਣ ਦਾ ਰੀਜ਼ਨ ਇਹੀ ਹੈ ਬਸ।
ਕਿੰਨੇ ਦੀ ਆ ਭਾਈ?
ਚਾਰ ਸੌ ਦੀ। ਮਹਿੰਗੀਆਂ ਹਨਾ।
ਪੈਂਟ ਚੈੱਕ ਕਰ, ਪੈਂਟ ਚੈੱਕ ਕਰ।
ਪੈਂਟ ਸੋਹਣੀ ਆ।
ਕੁਝ ਹੋ ਗਿਆ ਯਾਰ, ਕੀ ਖਾਣਾ? ਕੁਝ ਖਾਣਾ?
ਐਂਟ ਸੋਹਣੀ ਹੈ, ਟੈਗ ਟੂਗ ਵੀ ਲੱਗ ਸਕਦੇ ਤੇ।
ਚਾਰ ਸੌ ਦੀ ਪੈਂਟ। ਐਚ ਐਨ ਐਮ ਦਾ ਟੈਗ
ਦੇਖ ਲਓ, ਓਰੀਜਨਲ ਪੀਸ ਹੈ ਐਚ ਐਨ ਐਮ ਦਾ ਬ్రో, ਚਾਰ ਸੌ ਰੁਪਏ ਦਾ।
ਓਰੀਜਨਲ ਦਾ। ਹਾਂ, ਵਾਈਟ ਪੈਂਟ ਪੂਰੀ ਬਰਬਰੀ
ਆ ਦੇ ਬਰਬਰੀ ਐਚ ਐਨ ਐਮ ਬ੍ਰਾਂਡ ਇੱਥੇ ਰੁਲਦਾ ਹੈ, ਰੁਲਦਾ। ਹਾਂਜੀ,
ਸੁਪਰ ਡਰਾਈ। ਲੈ ਵੀ, ਕਿੰਨੇ ਦੀ ਜੈਕਟ ਅੰਕਲ?
ਕਿੰਨੇ ਦੀ ਹੈ? ਅੱਠ ਸੌ, ਅੱਠ ਸੌ। ਅੱਠ ਸੌ ਰੁਪਏ ਦੀ ਜੈਕਟ ਹੈ, ਦੇਖ ਲਓ।
ਅੱਠ ਸੌ।
ਆ ਤੁਹਾਨੂੰ ਅੱਜ ਬਾਜ਼ਾਰ 'ਚ ਅੱਠ ਦਸ ਹਜ਼ਾਰ ਦੀ ਮਿਲਣੀ ਹੈ। ਸਹੀ ਹੈ।
ਵਾਈਟ ਵਾਲੀ ਕਿੰਨੇ ਦੀ?
ਰੁਕੋ ਰੁਕੋ,
ਆ ਗਿਆ ਦੀ।
ਆ ਕਿੰਨੇ ਦੀਆਂ ਜਿਹੜੀਆਂ ਥੱਲੇ ਪਈਆਂ? ਪੰਜ ਸੌ, ਪੰਜ ਸੌ। ਆ ਲੈ ਪੰਜ ਸੌ, ਪੰਜ ਸੌ। ਲੈ ਜੀ, ਇੱਕ ਇੱਕ ਚੀਜ਼ ਪਸੰਦ ਆਈ ਹੈ ਸਾਨੂੰ, ਉਹ ਦਿਖਾਉਂਦੇ ਆ ਤੁਹਾਨੂੰ। ਦੇਖਿਓ ਜੀ, ਦੇਖਿਓ। ਹਾਂਜੀ, ਉਹ ਜੈਕਟ ਦਿਖਾਓ, ਉਹ ਪਰੇ। ਕਿੰਨੇ ਦੀ ਉਹ? ਤਿੰਨ ਸੌ ਰੁਪਏ ਦੀ ਜੈਕਟ ਹੈ।
ਜੈਕਟ ਚੈੱਕ ਕਰੋ, ਆ ਵੀ ਸੋਹਣੀ ਤੇ ਆ ਵੀ।
ਫਾਈਨਲ ਹੈ ਭਰਾ, ਫਾਈਨਲ। ਤਿੰਨ ਸੌ ਰੁਪਏ ਦੀ ਜੈਕਟ। ਇੱਕ ਮਿੰਟ, ਮੈਂ ਪਾ ਕੇ ਦਿਖਾਣਾ ਤੁਹਾਨੂੰ। ਅੱਗੇ ਦਿਖਾ, ਮੈਂ ਪਾ ਕੇ ਦਿਖਾਣਾ, ਫਿਰ ਮੈਨੂੰ ਦੱਸਿਓ ਕਿੱਦਾਂ ਦੀ ਹੈ। ਇੱਕ ਆਹ ਦੇਖ ਲੈ, ਹੈ ਨਾ?
ਹੂੰ,
ਦੇਖੀ ਓਏ,
ਵਾਲੀ ਆ। ਕਿੰਨੇ ਦੀ ਭਾਈ ਜੈਕਟ ਇਹ? ਕਿੰਨੇ ਦੀ ਕਹਿੰਦੇ?
ਆ ਵੀ ਸੋਹਣੀ ਭੈਣ ਜੀ, ਮੈਨੂੰ ਬਹੁਤ ਸੋਹਣੀ ਲੱਗਦੀ ਵੀ ਤੇਰੇ।
ਇਹ ਵੀ ਸੋਹਣੀ ਆ।
ਨੋਨੂ ਨੋਨੂ ਐ ਲੱਗ ਰਿਹਾ ਉਹ ਪੈਰਾਸ਼ੂਟ ਨਹੀਂ ਹੁੰਦਾ ਜਿਹੜਾ
ਦੇਖ, ਸਹੀ ਹੈ ਵੀਡੀਓ
ਹਾਂ,
ਜਹਾਜ਼ ਤੋਂ ਜਿਹੜਾ।
ਦਿਖਾ ਲੈ। ਹੋਰ ਠੀਕ ਹੈ ਜਾਨ? ਵਧੀਆ, ਗੁੱਡ।
ਵਧੀਆ ਭਾਈ।
ਇਹ ਭਰਾ ਸਾਨੂੰ ਪਛਾਣਦੇ ਪਏ ਆ।
ਉਹ ਤੇ ਮੋਟਰਸਾਈਕਲ ਆਇਆ ਭਾਈ ਨਾਲ ਵੀਡੀਓ ਬਣਾਉਣ ਆਏ ਸੀਗੇ।
ਹਾਂਜੀ, ਲੈਣੀ ਲੈਣੀ। ਉਹ ਆਰਟਿਸਟ ਵਾਲੀ ਲੱਗ, ਉਹ ਆਰਟ- ਦਿਲਜੀਤ ਦੋਸਾਂਝ ਇੱਥੇ ਹੀ ਕਨਸਰਟ ਤੇ ਲੈ ਕੇ ਗਿਆ ਏਪੀ ਢਿੱਲੋਂ। ਹੋਰ ਕਿਹੜਾ ਕਰਨ ਭਰਾ। ਲੈ ਵੀ ਇੱਕ ਆਪਾਂ ਜੈਕਟ ਫਾਈਨਲ। ਦੇ ਪੈਸੇ, ਦੇ ਦੇ ਪੈਸੇ, ਦੇ ਪੈਸੇ ਦੇ ਇਹਨਾਂ ਨੂੰ।
ਲੋਨ ਕਰਾਇਆ ਸੀ ਤੇ ਦੋ ਹਜ਼ਾਰ ਰੁਪਇਆ ਚੁੱਕਿਆ।
ਤੇ ਆਪਾਂ ਇੱਕ ਜੈਕਟ ਲੈ ਲਈ, ਹੁਣ ਇੱਕ ਪਜਾਮਾ ਲੈਣਾ, ਫੇਰ ਸਾਡੀ ਰੀ।
ਐਚ ਐਨ ਐਮ ਦਾ ਬੈਗ ਆ, ਦੇਖ ਲਓ, ਪੂਰਾ ਓਕੇ ਰਿਪੋਰਟ।
ਇਹ ਕਿੰਨੇ ਦੇ ਆ?
ਇਹ ਨਾ ਮਾਣੋ ਸੁ ਕਈ ਰੋ
ਪੁੱਛ ਕਿੰਨੇ ਦੇ ਆ? ਪੰਜ ਸੌ
ਕਿੰਨੇ ਦੇ ਆਂਟੀ? ਕੋਟ ਕਿਤਨੇ ਕੇ ਹੈ?
ऊपर वाले पाँच सौ रुपए के हैं, नीचे तीन सौ के हैं।
ओके, ऊपर वाले पाँच सौ के, नीचे वाले तीन सौ के।
ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦਾ ਕੋਟ ਸਵਾਇਆ ਮੈਂ ਤੇ ਇੱਥੇ ਅੱਜ ਪੰਜ ਸੌ ਰੁਪਏ ਦਾ।
ਲਿਆ ਮੈਂ ਬਣਾਵਾਂ।
ਆਣਾ ਨਹੀਂ ਨਾ ਮੇਰੇ।
ਹਾਂ ਹਾਂ ਤੇ ਬਾਈ ਐਦਾਂ ਸਟਰਗਲ ਕਰਨਾ ਪੈਂਦਾ ਸੀ। ਤੁਹਾਡੇ ਭਰਾ ਦਾ ਨਾ ਇੱਥੇ ਮੰਜਾ ਲਾਉਂਦਾ ਹੁੰਦਾ ਸੀ, ਇੱਥੇ ਮੰਜਾ ਵੀ ਮਾਰਟ ਕੋ ਵੀ ਇੱਕ ਮੰਜਾ ਲੱਗਦਾ ਹੁੰਦਾ ਸੀ ਮੇਰਾ। ਆ ਵੀ ਮਾਰਟ ਦੇ ਥੱਲੇ ਨਾ ਮੈਂ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਕੰਮ ਕਰਦਾ ਹੁੰਦਾ ਸੀ, ਏਦਾਂ ਹੀ ਮੰਜਾ ਲਾਉਣਾ ਹੁੰਦਾ ਸੀ, ਏਦਾਂ ਹੀ ਏਦਾਂ ਹੀ ਡੇਢ ਡੇਢ ਏਦਾਂ ਹੀ ਡੇਢ ਸੌ ਦੋ ਸੌ ਰੁਪਿਆ ਕਹਿਣਾ ਕਿ ਆਜੋ ਆਜੋ ਆਜੋ। ਤੇ ਘੈਂਟ ਯਾਰ, ਅੱਜ ਮਜ਼ਾ ਆਉਂਦਾ ਪਿਆ ਆ।
ਹਲੋ ਜਿਹੜੀ ਉਹ ਦਿਖਾਉਂਦਾ ਪਿਆ ਸੀ।
ਕਿੰਨੇ ਦੀ ਪੁੱਛੀ? ਆਲੋ ਆਲੋ ਦੋ ਸੌ ਦੋ ਸੌ ਦੋ ਸੌ ਦੋ ਸੌ। ਕਿੰਨੇ ਦਾ? ਆ ਪੰਜ ਸੌ ਰੁਪਏ ਦੀ ਰਹਿਣ ਦੇ, ਪਜਾਮਾ ਲੈਣਾ ਆਪਾਂ, ਅੰਦਰ ਚਲਦੇ ਅੰਦਰ।
ਕਿੱਥੇ ਭਾਈ?
ਪੰਜ ਸੌ ਰੁਪਏ, ਪੰਜ ਸੌ ਰੁਪਏ ਦੀ ਪਿਊਮਾ ਦੀ ਜੈਕਟ, ਵਾਹ ਵੀ ਵਾਹ,
ਲੈਦਰ ਦੀ ਦੇਖ ਲਓ ਜੀ।
ਲੈਦਰ ਦੀ ਜੈਕਟ, ਵਾਹ ਜੀ ਵਾਹ। ਚਲੋ
ਸੌ ਦੇ ਤਿੰਨ ਨਿਆਣਿਆਂ ਦੇ ਕੱਪੜੇ।
ਸੌ ਦੇ ਤਿੰਨ ਨਿਆਣਿਆਂ ਦੇ ਕੱਪੜੇ, ਵਾਹ ਵੀ ਵਾਹ। ਆ ਕਿੰਨੇ ਦੀ ਜੀ ਜੈਕਟ? ਆਏ ਤੇ ਸੀ ਪਾ
ਸੱਤ ਸੌ ਸੱਤ ਸੌ ਰੁਪਏ।
ਸੱਤ ਸੌ ਰੁਪਏ, ਸੱਤ ਸੌ ਰੁਪਏ ਬ్రో। ਹਾਂ ਆਇਓ। ਹਾਂਜੀ ਆ ਇਹ ਮੇਨ ਲੰਡਾ ਬਾਜ਼ਾਰ। ਲੈ ਵੀ ਲੈ ਲੈਣਾ ਆ ਇੱਥੋਂ।
ਉਹ ਭਾਜੀ ਫੇਰ ਉਹ ਭਾਜੀ ਬਹੁਤ ਸਿਰਾ ਕਰਾਉਨੇ ਆ ਭਾਜੀ ਤੁਸੀਂ, ਐਂਡ ਵਾ ਭਾਈ ਭਾਈ ਸਾਰੇ ਸਾਰਿਆਂ ਤੋਂ ਐਂਡ ਆ, ਜਿੰਨੇ ਇੰਸਟਾਗ੍ਰਾਮ ਜਿੰਨੇ YouTube ਸਾਰਿਆਂ ਤੋਂ ਓਕੇ ਰਿਪੋਰਟ ਆ ਭਾਈ, ਸਾਰਿਆਂ ਤੋਂ ਓਕੇ ਰਿਪੋਰਟ।
ਕਿੱਦਾਂ ਜਾਣਾ? ਠੀਕ ਹੈ, ਵਧੀਆ, ਧੰਨਵਾਦ। ਤਾਂ ਲਓ ਵੀ ਲਓ, ਧੰਨਵਾਦ ਧੰਨਵਾਦ ਬਾਈ, ਧੰਨਵਾਦ। ਤੇ
ਇੰਸਟਾਗ੍ਰਾਮ YouTube ਤੇ ਸਾਰਿਆਂ ਤੇ ਫੋਲੋ ਸਬਸਕ੍ਰਾਈਬ ਕੀਤਾ ਹੋਇਆ ਸਿਰਾ ਵਾ ਤੂੰ।
ਧੰਨਵਾਦ ਧੰਨਵਾਦ। ਤੇ ਵੀ ਮਾਰਟ ਨੀ ਜਿਹੜਾ ਦਿਖਾਇਆ ਤੁਹਾਨੂੰ, ਉੱਥੇ ਤੁਹਾਡਾ ਭਰਾ ਉੱਥੇ ਮੰਜਾ ਲਾ ਕੇ ਉੱਥੇ ਕੱਪੜੇ ਵੇਚਦਾ ਰਿਹਾ। ਸੌ ਸੌ ਰੁਪਿਆ, ਡੇਢ ਡੇਢ ਸੌ ਰੁਪਿਆ ਏਦਾਂ ਆਵਾਜ਼ਾਂ ਮਾਰਨੀਆਂ, ਉਹ ਵੀ ਦਿਨ ਸੀ। ਹਾਂ ਹਾਂ, ਹੁਣ ਆਪਾਂ ਇੱਕ ਪਜਾਮਾ ਲਵਾਂਗੇ।
ਆਹ ਪਜਾਮਾ ਪਾ ਕੇ ਜਾਣਾ ਮੈਂ। ਪਜਾਮੇ ਦੀ ਲੁੱਕ ਚੈੱਕ ਕਰੋ।
ਹਾਂ ਵਧੀਆ ਪਜਾਮਾ, ਇੱਕ ਇੱਕ ਪਜਾਮਾ ਲੈਣਾ ਜੀ।
ਬਲੈਕ ਚ ਹੁੰਦਾ ਮੈਂ ਲੈ ਲੈਣਾ ਸੀ।
ਕਿੰਨੇ ਦਾ ਪੁੱਛ?
ਕਿੰਨੇ ਦਾ ਇਹ ਪਜਾਮਾ? ਦੋ ਸੌ ਪੰਜਾਹ, ਢਾਈ ਸੌ ਰੁਪਏ ਦਾ।
ਢਾਈ ਸੌ ਰੁਪਏ ਦਾ।
ਤੁਸੀਂ ਵਿਜ਼ਿਟ ਕਰ ਸਕਦੇ ਹੋ।
ਆ ਫੜ, ਮੈਂ ਬਣਾਵਾ। ਇੱਕ ਚ ਬਲੈਕ ਨਹੀਂ ਹੈ, ਬਲੈਕ ਕੋਈ ਦਿਖਾਓ।
ਵਾਈਟ ਦੇਖੀਏ, ਵਾਈਟ ਦੇਖੋ।
ਆ ਤੇ ਆਣਾ ਨਹੀਂ ਨਾ।
ਆ ਲੋ ਬਲੈਕ।
ਪਜਾਮੇ ਵੀ ਗਰਮ,
ਪਜਾਮੇ ਸੋਹਣੇ ਆ।
ਵੱਡੇ ਬਹੁਤ ਹੈ। ਮੇਰੇ ਨਾਪ ਦਾ ਦਿਖਾਓ ਇੱਕ ਅੱਧਾ।
ਲੈ ਵੀ ਲੈ।
ਕਹਿੰਦੇ ਵੱਡੇ ਵੱਡੇ ਬ੍ਰਾਂਡ ਵੀ ਫੇਲ ਹੈ ਇੱਥੇ।
ਹੂੰ।
ਮਜ਼ਾਕ ਦੀ ਗੱਲ ਨਹੀਂ, ਜੋ ਇੱਥੇ ਆ ਕੇ ਦੇਖੋ ਇੱਕ ਵਾਰੀ।
ਵਾਈਟ ਪਜਾਮਾ।
ਜਿੰਨੇ ਵੀ ਆਣਾ ਹੋਵੇ, ਸਵੇਰੇ ਆਇਆ ਕਰੋ, ਸਭ ਤੋਂ ਵਧੀਆ ਚੀਜ਼ ਮਿਲਦੀ ਭਾਜੀ।
ਅੱਛਾ ਜੀ, ਅੱਛਾ, ਸਹੀ ਹੈ, ਸਹੀ ਹੈ। ਆ ਵੀ ਜੈਕਟ ਆ ਕਿੰਨੇ ਦੀ ਹੈ?
ਤਿੰਨ ਸੌ।
ਤਿੰਨ ਸੌ ਰੁਪਏ ਦੀ, ਸਹੀ ਹੈ। ਸ਼ਰਟ ਗੁੱਡ। ਉਹ ਸ਼ਰਟਾਂ ਲਿੱਤੀਆਂ ਆ ਬਾਈ, ਸਾਢੇ ਤਿੰਨ ਸੌ ਕਹਿ ਰਹੇ ਸੀ ਤੇ ਆਪਾਂ ਦਿੱਤਾ ਇਹਨਾਂ ਨੂੰ ਢਾਈ ਢਾਈ ਸੌ ਰੁਪਇਆ। ਬਾਰਗਨਿੰਗ ਕਰਨੀ ਪੈਂਦੀ ਇੱਥੇ ਆਣ ਕੇ, ਫੇਰ ਤੁਹਾਡਾ ਹੱਲ ਹੋਏਗਾ। ਲੈ ਵੀ ਲੈ, ਹੁਣ ਆਪਾਂ ਵੀਡੀਓ 'ਚ ਪਾ ਕੇ ਵੀ ਵਿਖਾਣੇ ਤੁਹਾਨੂੰ ਕੱਪੜੇ। ਲੈ ਵੀ ਲੈ, ਆਹ ਸ਼ਰਟ ਦੱਸੋ ਪਹਿਲਾਂ ਕਿੱਦਾਂ ਦੀ ਲੱਗ ਰਹੀ ਹੈ, ਫਿਰ ਆਪਾਂ ਰੇਟ ਕਰਦੇ ਇਹਨਾਂ ਦਾ, ਠੀਕ ਹੈ ਜੀ। ਫਿਰ ਇਹਨੇ ਇੱਕ ਪੈਂਟ ਵੀ ਲਵਾਂਗੇ। ਕਿਵੇਂ ਬਾਈ, ਠੀਕ ਹੋ? ਹਾਂਜੀ, ਹੁਣ ਇਸ ਤੋਂ ਬਾਅਦ ਤੁਹਾਨੂੰ ਮੈਂ ਕੱਪੜੇ ਪਾ ਕੇ ਦਿਖਾਣਾ, ਪਹਿਲਾਂ ਸੈੱਟ ਕਰਾ ਲਈਏ ਉਹਨੂੰ। ਤੇ ਇੱਥੇ ਨਾ ਲੋਕੀ ਪਛਾਣਦੇ ਬੜੇ, ਥੋੜੇ ਦਿੱਕਤ ਆਉਂਦੀ ਐ, ਸ਼ਰਮ ਜਿਹੀ ਆਉਂਦੀ ਆ। ਚਲੋ ਇੱਥੋਂ ਹੀ ਜੰਮੇ ਪਲੇ ਆ, ਇੱਥੋਂ ਹੀ ਨਿਕਲੇ ਆ, ਪਰ ਤਾਂ ਵੀ ਦੇਖਣ ਵਾਲਾ ਸੋਚਣ ਵਾਲਾ ਸੋਚਦਾ ਨਾ ਫਿਰ ਬੜਾ ਕੁਛ ਹੈ। ਇਹ ਠੀਕ ਹੈ, ਵਧੀਆ। ਐਦਾਂ ਲੋਕੀ ਪਛਾਣਦੇ ਫਿਰ ਨਾ ਮੈਨੂੰ ਨਾ ਥੋੜਾ ਕਿ ਉਹ ਉਹ ਹੁੰਦਾ ਪਿਆ, ਸ਼ਰਮ ਮਹਿਸੂਸ ਕਰਦਾ ਮੈਂ।
ਸ਼ਰਮ ਸ਼ਰਮ ਆਉਂਦੀ ਵੀ ਮੈਨੂੰ ਆਪ।
ਤਾਂ ਮੈਂ ਨਾ ਘੱਟ ਐਕਸਪਲੋਰ ਕੀਤਾ ਹੈ ਅੱਜ। ਤਾਂ ਜੇ ਤੁਹਾਨੂੰ ਵਧੀਆ ਲੱਗੇਗਾ ਆਪਾਂ ਫੇਰ ਆਵਾਂਗੇ ਦੁਬਾਰਾ। ਜੇ ਤੁਹਾਨੂੰ ਵਧੀਆ ਲੱਗੇਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਥੋੜੀ ਸ਼ਰਮ ਆਉਂਦੀ ਵੀ ਤਾਂ ਮੈਂ ਵਲੋਗ ਘੱਟ ਬਣਾਇਆ ਆ। ਤੇ ਹੁਣ ਰੀਲ ਵੀ ਬੜੀ ਸੋਹਣੀ ਬਣਾਣੀ ਆਪਾਂ। ये है मेरा दर्जी, दर्जी है ये मेरा, ये मेरा मतलब जो कपड़े कस्टमाइज करता है यही करता है बाद में। ये भी भी
ये हमारा स्टॉक।
ये मेरा स्टॉक। आज मैंने लंडे लंडे के लिए ना यूट्यूब के लिए एक वीडियो बनाई है।
अच्छा।
हाँ ये देख, इसको हमने थोड़े कपड़े सेट करने हैं, फिर लोगों को डाल के दिखाने हैं, ठीक है। और लंडे के साथ ही भाई मिलेगा मेरा, इसके इसके पास कस्टमाइज करवा लेना कपड़े। अपना नंबर बोल दो जल्दी जल्दी।
Nine eight zero three eight one nine one seven two.
हाँ जी, हाँ ਟੇਲਰ ਮਿਲੇਗਾ ਨਾਲ ਹੀ ਤੁਹਾਨੂੰ। ਆ ਨੰਬਰ ਨੋਟ ਕਰ ਲਓ, ਸਕਰੀਨਸ਼ਾਟ ਮਾਰ ਲਓ, ਬੜਾ ਘੈਂਟ ਨਾਮੀ ਟੇਲਰ ਹੈ ਜੀ। ਭੈਣ ਸਹੀ ਦੱਸਾਂ ਇੰਨੀ ਕਿ ਸ਼ਰਮ ਆਈ ਨਾ ਮੈਨੂੰ, ਇੰਨੀ ਕਿ ਪਤਾ ਮੈਨੂੰ ਕਿ ਇੱਥੋਂ ਹੀ ਉੱਠੇ ਆ ਤੇ ਅੱਜ ਮੈਂ ਵਾਲੀਆਂ ਗੱਲਾਂ ਕਰ ਰਿਹਾ, ਪਰ ਯਾਰ ਲੋਕੀ ਸਮਝਣ ਵਾਲੇ ਤੇ ਗਲਤੀ ਸਮਝਦੇ ਆ ਕਿ ਸ਼ਾਇਦ ਉਹ ਵੀ ਜਿਹੜੇ ਪਹਿਲੇ ਕੱਪੜੇ ਵੀ ਸ਼ਾਇਦ ਇੱਥੋਂ ਹੀ ਪਾਉਂਦਾ ਹੋਏਗਾ, ਹਨਾ।
ਹੂੰ, ਸਹੀ ਗੱਲ ਆ।
ਮੈਂ ਬੜੇ ਸਾਲਾਂ ਬਾਅਦ ਆਇਆ, ਮਤਲਬ ਅੱਠ ਦਸ ਸਾਲਾਂ ਬਾਅਦ ਆਇਆ ਹੋਣਾ, ਦਸ ਕੇ ਸਾਲਾਂ ਬਾਅਦ। ਹਾਂ ਚਲੋ ਕੋਈ ਨਹੀਂ, ਪਰ ਮੈਂ ਪੰਦਰਾਂ ਸੌ ਰੁਪਏ ਦੇ ਕੱਪੜੇ ਲਿੱਤੇ ਆ ਤੇ ਤੁਹਾਨੂੰ ਦੱਸਦਾ ਕਿਹੜੀ ਚੀਜ਼ ਕਿੰਨੇ ਦੀ ਲਿੱਤੀ ਆਪਾਂ। ਤਾਂ
ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਮੇਰੇ।
ਹਾਂਜੀ, ਲੱਕੀ ਥਾਪਰ ਦਾ ਵੀ ਹੈਗਾ ਚੈਨਲ। ਤੇ ਬਾਬਾ ਬੜਾ ਉਹ ਹੋਇਆ, ਸਿਰ ਭਾਰਾ ਹੋ ਗਿਆ ਮੈਨੂੰ ਲੋਕੀ ਜਦੋਂ ਪਛਾਣਦੇ ਪਏ ਸੀ ਨਾ।
ਹੋ ਗਈ ਹੋ ਗਈ। ਚਲੋ ਕੋਈ ਨਾ।
ਕਿਉਂ ਕਿ ਚਲੋ ਕੋਈ ਨਹੀਂ, ਇੱਕ ਸੋਹਣਾ ਜਿਹਾ ਕੰਟੈਂਟ ਤੇ ਤੁਹਾਡੇ ਲਈ ਲੈ ਕੇ ਆਏ ਆਪਾਂ ਨਾ।
ਸਹੀ ਗੱਲ। ਰੀਲਾਂ ਵੀ ਆਉਗੀਆਂ ਥੋੜੇ ਦਿਨਾਂ ਤੱਕ, ਫਿਰ ਦੇਖਿਓ।
ਮੇਰੇ ਹੂੰ ਥੋੜੇ ਦਿਨ ਕੀ ਕੱਲ ਹੀ ਪਾ ਦੇਣੀ ਰੀਲ ਆਪਾਂ।
Okay okay.
ਹਾਂ, ਤੇ ਨਾਲ ਅੱਗੇ ਅਗਲੀ ਕਲਿੱਪ ਜ਼ਰੂਰ ਦੇਖਿਓ, ਅਗਲੀ ਵੀਡੀਓ ਆਪਾਂ ਕੱਲ ਬਣਾਵਾਂਗੇ। ਚੰਗਾ ਫਿਰ। ਤੁਸੀਂ ਡਰੈਸ ਦੇਖ ਰਹੇ ਹੋ, ਪੂਰੀ ਛੇ ਸੌ ਰੁਪਏ ਦੀ ਆਈ ਹੈ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਜਦੋਂ ਲਿੱਤੀ ਸੀ। ਬਾਕੀ ਭਰਾ ਤੁਹਾਨੂੰ ਪਤਾ ਹੀ ਹੈ ਜਦੋਂ ਕੱਪੜੇ ਪਾ ਕੇ ਤਿਆਰ ਹੁੰਦਾ। ਦੇਖੋ ਘੈਂਟ ਲੱਗਦੀ ਵੀ ਹੈ ਪੂਰੀ। ਆ ਜੁੱਤੀ ਲਿਆਂਦੀ ਆ ਵੀ ਲੋਕਲ ਮਾਰਕੀਟ ਤੋਂ ਲਿਆਂਦੀ ਜੁੱਤੀ ਲਿਆਂਦੀ ਹੈ, ਪੰਜ ਛੇ ਸੌ ਰੁਪਏ ਦੀ ਜੁੱਤੀ ਹੈ। ਤੁਸੀਂ ਬਾਰਾਂ ਸੌ ਰੁਪਏ ਦੇ ਪੂਰੀ ਡੈਸ਼ ਮਾਰ ਸਕਦੇ ਹੋ। ਤੇ ਬਾਕੀ ਵਲੋ ਅਗਲੀ ਡਰੈਸ ਵੀ ਤੁਹਾਨੂੰ ਦਿਖਾਣਾ ਮੈਂ ਪਾ ਕੇ। ਚੰਗਾ, ਆਹ ਦੇਖੋ ਜੈਕਟ ਲਿਆਂਦੀ ਤਿੰਨ ਸੌ ਰੁਪਏ ਦੀ, ਪਜਾਮਾ ਲਿਆਂਦਾ ਇਹ ਦੋ ਸੌ ਰੁਪਏ ਦਾ, ਪੰਜ ਸੌ ਰੁਪਏ ਤੁਹਾਡਾ ਭਰਾ ਰੈਡੀ। ਆ ਵੀ ਲੋਕਲ ਮਾਰਕੀਟ ਤੋਂ ਲਿਆਂਦੀ ਹੈ ਤਿੰਨ ਚਾਰ ਸੌ ਰੁਪਏ ਦੀ, ਆ ਵੀ ਮਹਿੰਗੀ ਨਹੀਂ ਹੈਗੀ। ਬਾਕੀ ਬੂਟ ਥੋੜੇ ਮਹਿੰਗੇ ਆ, ਐਨਕਾਂ ਥੋੜੀਆਂ ਹੀ ਮਹਿੰਗੀਆਂ। ਬਾਕੀ ਓਕੇ ਦੇਖ ਲਓ, ਇੱਕ ਵਲੋਗ ਦੇ ਚੱਕਰ 'ਚ ਮੈਨੂੰ ਕਿੰਨਾ ਸਟਰਗਲ ਕਰਨਾ ਪੈ ਰਿਹਾ। ਤੇ ਤੁਸੀਂ ਦੱਸੋ, ਮਤਲਬ ਘੱਟ ਰੇਟ 'ਚ ਬੰਦਾ ਬੰਬ ਲੱਗ ਸਕਦਾ ਕਿ ਨਹੀਂ ਲੱਗ ਸਕਦਾ ਬੰਬ? ਤੇ ਜਿਹੜੇ ਵੀ ਮੈਂ ਸੌ ਲੱਗੇ ਬਾਰਾਂ ਸਾਲ ਪਹਿਲਾਂ ਉੱਥੋਂ ਹੀ ਕੱਪੜੇ ਲੈਂਦਾ ਰਿਹਾ। ਤੇ ਜਿਹੜੇ ਵੀ ਮੇਰੇ ਭਰਾ ਜਿਹੜੇ ਵੀ ਫੈਸ਼ਨ ਦੇ ਸ਼ੌਕੀਨ ਨੇ, ਉੱਥੋਂ ਸ਼ੁਰੂ ਕਰ ਸਕਦੇ ਲੰਡੇ ਤੋਂ। ਆਹ ਦੇਖ ਲਓ। ਬਾਕੀ ਮੈਂ ਰੀਲਸ ਵੀ ਬਣਾਈਆਂ, ਤੁਸੀਂ ਹੈਰਾਨ ਹੋ ਜਾਓਗੇ ਇਦਾਂ ਦੀਆਂ ਰੀਲਸ। ਚੈੱਕ ਕਰਿਓ ਮੇਰੇ ਇੰਸਟਾਗ੍ਰਾਮ ਤੇ Virean lubana four I D, ਤੁਹਾਨੂੰ ਪਤਾ ਹੀ ਹੈ। ਬਾਕੀ ਲਵ you so ਮੱਚ, ਮਿਲਦੇ ਅਗਲੇ ਵਲੌਗ ਨਾਲ, ਜਿੰਦੇ ਵਸਦੇ ਰਹੋ। ਬਾਕੀ ਆਪਣਾ ਜਸਟਿਨ ਭਰਾ ਕੀ ਕਹਿਣਾ ਚਾਹੇਗਾ?
ਕੁਛ ਨਹੀਂ, ਮੈਂ ਵੀ ਲਿਆ, ਮੈਂ ਵੀ ਜਾਵਾਂਗਾ, ਮੈਂ ਮੈਨੂੰ ਵੀ ਪਸੰਦ ਆ ਗਏ, ਮੈਨੂੰ ਆ ਗਏ, ਓਕੇ ਰਿਪੋਰਟ ਹੈ।
ਮੈਂ ਵੀ ਸਹੀ ਹੈ ਨਾ?
ਮੈਂ ਵੀ ਜਾਵਾਂਗਾ, ਮੈਂ ਵੀ ਜਾਵਾਂਗਾ, ਤੁਸੀਂ ਵੀ ਜਾਈਓ।
ਓਕੇ ਰਿਪੋਰਟ, ਮੈਂ ਵੀ ਜਾਵਾਂਗਾ। ਲੈ ਵੀ ਲੈ, ਮੈਂ ਸਾਰੇ ਆਪਣੇ ਭਰਾ ਜਿਹੜੇ ਸਟਰਗਲਰ ਹੈ ਉਹਨਾਂ ਲਈ ਬਣਾਇਆ ਵਲੋਗ। ਬਾਕੀ ਭਾਈ
ਕਾਲਾ ਵਾਲਾ ਕਾਲਾ ਵਾਲਾ ਕਾਲਾ ਵਾਲਾ ਕਾਲਾ ਵਾਲਾ ਕਾਲਾ ਕਾਲਾ।
ਕਿਵੇਂ ਦਾ ਲੱਗ ਰਿਹਾ ਭਾਈ? ਮੈਂ ਕਿਹਾ ਪੰਜ ਸੌ ਰੁਪਏ ਚ ਮੈਂ ਤਿਆਰ ਹੋ ਗਿਆ, ਦੇਖ ਲਓ।
ਤੁਹਾਨੂੰ ਪਤਾ ਹੀ ਆ, ਮਤਲਬ ਕਿਸੇ ਵੀ ਟੈਨਸ਼ਨ ਨਹੀਂ ਲੈਣੀ। ਵਾਕਈ ਬਹੁਤ ਵਧੀਆ, ਮਤਲਬ ਪੂਰੀ ਕੂਲ ਲੁੱਕ ਲੱਗ ਰਹੀ ਆ ਭਰਾ ਦੀ। ਸੋ ਪੰਜ ਸੌ ਦਾ ਕਪੜਾ ਹੋਵੇ ਭਾਵੇਂ ਪੰਜ ਹਜ਼ਾਰ ਦਾ ਹੋਵੇ, ਟੈਨਸ਼ਨ ਬਿਲਕੁਲ ਨਹੀਂ ਲੈਣੀ, ਲੋਕੀ ਜੋ ਮਰਜ਼ੀ ਕਰੇ।
ਸ਼ਕਲ ਸੋਹਣੀ ਹੋਣੀ ਚਾਹੀਦੀ, ਪਾਇਆ ਮਹਿੰਗਾ ਹੋ ਜਾਵੇ ਨਾ, ਸ਼ਕਲ ਸੋਹਣੀ ਹੋਣੀ ਚਾਹੀਦੀ।
ਯੈਸ, ਤੇ ਬਾਕੀ ਗੰਜ ਦਾ ਤੁਹਾਨੂੰ ਪਤਾ ਹੀ ਆ।
ਚੈਨਲ ਤਾਂ ਮੈਂ ਕਿਹਾ ਟੈਨਸ਼ਨ ਨਹੀਂ ਲੈਣੀ, ਜਿੰਨਾ ਕੋਲ ਪੈਸੇ ਨਹੀਂ ਹੈਗੇ ਘੱਟ ਆ ਕੇ ਉੱਥੇ ਜਾ ਕੇ ਕੱਪੜੇ ਲੈ ਸਕਦੇ ਆ।
ਯੋ ਹੋਰ ਹੋਰ ਬਿਲਕੁਲ ਸਹੀ ਗੱਲ, ਬਿਲਕੁਲ ਸੱਚ ਗੱਲ ਆ।
ਹਾਂ ਹਨਾ,
ਮਤਲਬ ਲੋਕਾਂ ਦੀ ਪਰਵਾਹ ਕਦੀ ਨਹੀਂ ਕਰਨੀ, ਚਿਲ ਕਰੋ ਲਾਈਫ ਨੂੰ।
ਹਾਂ
Good, God bless you Viren, thank you so much. ਤੂੰ ਪਬਲਿਕ ਨੂੰ ਬਿਲਕੁਲ ਸੱਚ ਦੱਸ ਰਿਹਾ, ਚਿਲ ਕਰਨੀ ਚਾਹੀਦੀ ਹੈ ਬਿਲਕੁਲ।
ਚੈਨਲ ਕਰੋ ਸਬਸਕ੍ਰਾਈਬ, ਕਰੋ ਸਾਰੇ।
ਉਹ ਭਰਾ ਹੈ, ਤੁਹਾਨੂੰ ਪਤਾ ਹੀ ਹੈ।
ਨਹੀਂ ਭਾਈ, ਅੱਜ ਕੱਲ੍ਹ ਉਹਦਾ ਵੀ ਸਾਰੇ ਸ਼ਰਮਾਂਦੇ ਆ ਚੀਜ਼ਾਂ ਦੱਸਣ ਵੇਲੇ, ਪਰ ਨਾਰਮਲੀ ਭਾਈ ਨੇ ਖੁੱਲੇ ਆਮ ਸਾਰੀ ਚੀਜ਼ਾਂ ਦੱਸੀਆਂ।
ਬਿਲਕੁਲ ਬਿਲਕੁਲ, ਨਹੀਂ ਇਹ ਬਹੁਤ ਵਧੀਆ ਵਧੀਆ ਪਹਿਲ ਕੀਤੀ ਵੀਰੇਨ ਤੂੰ। ਗੁੱਡ ਯਾਰ, good, very good vlog.
So much, love you. ਹਾਂਜੀ।